ਅੱਜ ਸਵੇਰੇ ਇੱਕ ਘਟਨਾ ਦਾ ਪਤਾ ਲੱਗਾ ਕਿ ਬੀਤੀ ਰਾਤ ਨੂੰ ਕੁਝ ਬਦਮਾਸ਼ਾਂ ਵੱਲੋਂ, ਹੁੱਲੜਬਾਜ਼ਾਂ ਵੱਲੋਂ ਪੰਥਕ ਸਫਾਂ ਦੇ ਵਿੱਚ ਲੰਬੇ ਸਮੇਂ ਤੋਂ ਵਿਚਰਨ ਵਾਲੇ ਆਵਾਜ਼-ਏ-ਕੌਮ ਜਥੇਬੰਦੀ ਦੇ ਆਗੂ ਭਾਈ ਮਨਜੀਤ ਸਿੰਘ ਕਰਤਾਰਪੁਰ ਅਤੇ ਭਾਈ ਜਸਵੰਤ ਸਿੰਘ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ। ਇਹ ਹਮਲਾ ਜਲੰਧਰ ਦੇ ਰੇਲਵੇ ਸਟੇਸ਼ਨ ਦੇ ਕੋਲ ਇਹਨਾਂ ਨੌਜਵਾਨਾਂ ਦੇ ਉੱਤੇ ਕੀਤਾ ਗਿਆ। ਸੋ ਭਾਈ ਮਨਜੀਤ ਸਿੰਘ ਕਰਤਾਰਪੁਰ, ਭਾਈ ਜਸਵੰਤ ਸਿੰਘ ਲੰਬੇ ਸਮੇਂ ਤੋਂ ਪੰਥਕ ਸਫਾਂ ਦੇ ਵਿੱਚ ਵਿਚਰਦੇ ਆ ਰਹੇ ਆ, ਤਕਰੀਬਨ ਹਰੇਕ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਭਰਦੇ ਆ। ਅੱਜ ਲੋੜ ਆ ਕਿ ਸਮੁੱਚੀਆਂ ਪੰਥਕ ਜਥੇਬੰਦੀਆਂ, ਸਿੱਖ ਸੰਗਤਾਂ ਇਹਨਾਂ ਨੌਜਵਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਤੇ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਵੇ ਤੇ ਜਿਨ੍ਹਾਂ ਨੇ ਵੀ ਭਾਈ ਮਨਜੀਤ ਸਿੰਘ ਕਰਤਾਰਪੁਰ ਤੇ ਭਾਈ ਜਸਵੰਤ ਸਿੰਘ ਉੱਤੇ ਗੋਲੀਆਂ ਚਲਾਈਆਂ ਆ, ਕਾਤਲਾਨਾ ਹਮਲਾ ਕੀਤਾ ਆ, ਉਹਨਾਂ ਨੂੰ ਜਾਨੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਏ, ਸੋ ਉਹਨਾਂ ਕਾਤਲਾਂ ਨੂੰ ਛੇਤੀ ਤੋਂ ਛੇਤੀ ਜਿਹੜਾ ਫੜਨ ਦਾ ਜਿਹੜਾ ਯਤਨ ਆ ਉਹ ਕੀਤਾ ਜਾਵੇ, ਕਿਉਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਨਰਮਾਈ ਨਾ ਵਰਤੇ, ਕਿਉਂਕਿ ਪਹਿਲਾਂ ਵੀ ਕਈ ਮਾਮਲਿਆਂ ਦੇ ਵਿੱਚ ਜਿਹੜਾ ਪੁਲਿਸ ਆ ਉਹ ਨਰਮਾਈ ਵਰਤਦੀ ਆ ਤੇ ਜਿਹੜੇ ਹੁੱਲੜਬਾਜ਼ ਹੁੰਦੇ ਆ, ਜਿਹੜੇ ਬਦਮਾਸ਼ ਹੁੰਦੇ ਆ, ਸੋ ਉਹਨਾਂ ਦੇ ਫਿਰ ਹੌਸਲੇ ਹੋਰ ਵੀ ਬੁਲੰਦ ਹੁੰਦੇ ਆ। ਸੋ ਭਾਈ ਮਨਜੀਤ ਸਿੰਘ ਕਰਤਾਰਪੁਰ ਅਤੇ ਭਾਈ ਜਸਵੰਤ ਸਿੰਘ, ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਕੁਝ ਨੌਜਵਾਨ ਉੱਥੇ ਬਦਮਾਸ਼ੀ ਕਰ ਰਹੇ ਸਨ ਤੇ ਉਹਨਾਂ ਨੂੰ ਜਦੋਂ ਉਹਨਾਂ ਨੇ ਬੜੇ ਸਲੀਕੇ ਦੇ ਨਾਲ ਯਤਨ ਕੀਤਾ ਰੋਕਣ ਦਾ, ਤੇ ਪਰ ਉਹਨਾਂ ਬਦਮਾਸ਼ਾਂ ਨੇ ਬਦਮਾਸ਼ੀ ਦਿਖਾਈ, ਗੁੰਡਾਗਰਦੀ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਤੇ ਇੱਥੋਂ ਤੱਕ ਕਿ ਦੋਵਾਂ ਨੌਜਵਾਨਾਂ ਦੇ ਉੱਤੇ, ਗੁਰਸਿੱਖਾਂ ਦੇ ਉੱਤੇ ਗੋਲੀਆਂ ਤੱਕ ਚਲਾ ਦਿੱਤੀਆਂ। ਪਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਇਹਨਾਂ ਦੋਨਾਂ ਨੌਜਵਾਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਗੋਲੀਆਂ ਨਹੀਂ ਲੱਗੀਆਂ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਜਿਸ ਦਾ ਸਾਹਿਬ ਡਾਢਾ ਹੋਏ ਤਿਸਨੋ ਮਾਰ ਨਾ ਸਕੈ ਕੋਏ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹੋ ਜਿਹੇ ਜਿਹੜੇ ਨੌਜਵਾਨ ਆ ਉਹ ਕੌਮ ਦੀ, ਪੰਥ ਦੀ ਜਿਹੜੀ ਸੇਵਾ ਆ ਉਹ ਕਰਦੇ ਰਹਿਣ। ਪੁਲਿਸ ਪ੍ਰਸ਼ਾਸਨ ਛੇਤੀ ਤੋਂ ਛੇਤੀ ਉਹਨਾਂ ਹੁੱਲੜਬਾਜ਼ਾਂ, ਬਦਮਾਸ਼ਾਂ ਨੂੰ ਜਿਹੜਾ ਗ੍ਰਿਫਤਾਰ ਆ ਉਹ ਕਰੇ ਤੇ ਪੰਥਕ ਜਥੇਬੰਦੀਆਂ, ਸਿੱਖ ਸੰਗਤਾਂ ਇਹਨਾਂ ਨੌਜਵਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ, ਕਿਉਂਕਿ ਅਸੀਂ ਸਮਝਦੇ ਹਾਂ ਕਿ ਅਜਿਹੀਆਂ ਘਟਨਾਵਾਂ ਜ਼ਰੂਰੀ ਨਹੀਂ ਹੁੰਦਾ ਕਿ ਇਤਫਾਕਨ ਹੀ ਵਾਪਰ ਜਾਣ, ਕਿਸੇ ਵੇਲੇ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਅਜਿਹੀਆਂ ਘਟਨਾ ਜਿਹੜੀਆਂ ਆ ਉਹ ਵਾਪਰਾਈਆਂ ਜਾਂਦੀਆਂ ਆ। ਤੇ ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਜਾਂ ਪੰਥਕ ਸਫਾਂ ਵਿੱਚ ਕੋਈ ਸਰਗਰਮੀ ਹੁੰਦੀ ਹੈ, ਇਹ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਜਾਂ ਕਿਸੇ ਵੀ ਪੰਥਕ ਜਥੇਬੰਦੀ ਦੇ ਉੱਤੇ ਕੋਈ ਭੀੜ ਵੀ ਪੈਂਦੀ ਏ, ਚਾਹੇ ਉਹ ਪੰਥਕ ਤੌਰ ਉੱਤੇ ਚਾਹੇ ਨਿੱਜੀ ਤੌਰ ਉੱਤੇ, ਜਦੋਂ ਇਹ ਨੌਜਵਾਨ ਉਹਨਾਂ ਦੇ ਨਾਲ ਖੜਦੇ ਆ, ਡਟ ਕੇ ਬੋਲਦੇ ਆ, ਤੇ ਅੱਜ ਲੋੜ ਆ ਕਿ ਅਸੀਂ ਵੀ ਇਹਨਾਂ ਦੇ ਹੱਕ ਦੇ ਵਿੱਚ ਜਿਹੜਾ ਆਵਾਜ਼ ਬੁਲੰਦ ਆ ਉਹ ਕਰੀਏ, ਕਿਉਂਕਿ ਇਹੋ ਜਿਹੀ ਭੀੜ ਕਿਸੇ ਤੇ ਵੀ ਪੈ ਸਕਦੀ ਹੈ ਤੇ ਸਿੱਖ ਦਾ ਤਾਂ ਕੰਮ ਹੀ ਆ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਨਾ, ਜਿੱਥੇ ਗਲਤ ਹੋ ਰਿਹਾ ਆ ਉਹਦੇ ਖਿਲਾਫ ਬੋਲਣਾ। ਸੋ ਇਸ ਸਮੇਂ ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਜਥੇਬੰਦੀ ਵੱਲੋਂ ਭਾਈ ਮਨਜੀਤ ਸਿੰਘ ਕਰਤਾਰਪੁਰ, ਭਾਈ ਜਸਵੰਤ ਸਿੰਘ ਦੇ ਨਾਲ ਖੜੇ ਆ। ਸੋ ਭਾਈ ਨੋਬਲਜੀਤ ਸਿੰਘ ਤੇ ਭਾਈ ਹਰਜਿੰਦਰ ਸਿੰਘ ਨੀਲੀਆਂ ਫੌਜਾਂ ਅਤੇ ਭਾਈ ਕਰਨੈਲ ਸਿੰਘ ਘੋੜੇਬਾਹਾ ਅਤੇ ਭਾਈ ਰਣਵੀਰ ਸਿੰਘ ਬੈਂਸਤਾਨੀ ਹੋਣਾ ਦੇ ਨਾਲ ਪਹਿਲਾਂ ਹੀ ਸਾਰੇ ਸਿੰਘਾਂ ਦਾ ਕਾਫੀ ਪਿਆਰ ਆ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਇਸੇ ਤਰ੍ਹਾਂ ਹੀ ਕੌਮ ਦੀ ਸੇਵਾ ਕਰਦੇ ਰਹਿਣ।